ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਨਾਲ ਇੱਕ ਜਾਣਕਾਰੀ ਸਾਂਝੀ ਕਰਨੀ ਬੜੀ ਜ਼ਰੂਰੀ ਹੈ ਕਿ ਕੱਲ੍ਹ ਰਾਤ ਦਾ ਫੇਸਬੁੱਕ ਤੋਂ ਇੱਕ ਬੰਦਾ ਜਿਹਦਾ ਨਾਂ ਕੁਲਦੀਪ ਸਿੰਘ ਆ, ਉਹ ਸਰਕਾਰੀ ਜੋਬ ਕਰਦਾ, ਉਹ ਮੈਨੂੰ ਅਪਸ਼ਬਦ ਬੋਲਦਾ ਔਰ ਧਮਕੀਆਂ ਦੇਣ ਡਿਆ। ਔਰ ਉਹਦੇ ਜਿਹੜੇ ਸਕਰੀਨਸ਼ਾਟ ਮੈਂ ਰੱਖੇ ਆ। ਮੈਂ ਕੁਲਦੀਪ ਸਿੰਘ ਨੂੰ ਦੱਸ ਦੇਵਾਂ ਕਿ ਆਹ ਮੰਗ ਪੱਤਰ ਵਾ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕੋਲ ਆ ਤੇ ਅਮਲਾ ਵਿਭਾਗ ਦੇ ਵਿੱਚ ਆ, ਕੁਲਦੀਪ ਸਿੰਘ ਦੀ ਜਾਣਕਾਰੀ ਲਈ। ਔਰ ਮੈਂ ਕਹਿੰਦਾ ਜਿੱਥੇ ਤੇਰਾ ਜ਼ੋਰ ਲੱਗਦਾ ਪੁੱਤ ਲਾ ਲਾ। ਆਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਦੋ, ਆ ਤੀਸਰਾ ਇਹ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੋਲ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਕਿ ਜਿਹੜੇ ਜੋਧਪੁਰੀਆਂ ਨੂੰ ਸਹੂਲਤਾਂ ਮਿਲੀਆਂ, ਪੈਸੇ ਮਿਲੇ, ਸਿਰਫ 40 ਬੰਦਿਆਂ ਨੂੰ ਮਿਲੇ ਔਰ ਕਿਸੇ ਨੂੰ ਨਹੀਂ ਮਿਲੇ। ਮੈਂ ਵੀ ਭੁੱਖਾ ਮਰ ਰਿਹਾ। 1 ਤਰੀਕ ਨੂੰ ਮੈਂ ਸੀਐਮ ਸਾਹਿਬ ਦੀ ਕੋਠੀ ਗਿਆ ਸੀ, ਸਾਰੀ ਕੇਸ ਦੀ ਡਿਟੇਲ ਉਹਨਾਂ ਨੂੰ ਪਤਾ। 12 ਤਰੀਕ ਨੂੰ ਮੈਂ ਪ੍ਰਧਾਨ ਸਾਹਿਬ ਦੇ ਘਰੇ ਗਿਆ ਸੀ, ਮਿਲ ਕੇ ਆਇਆ, ਉਹਨਾਂ ਨੂੰ ਪਤਾ। ਹੁਣ ਜਿਹੜਾ ਕੁਲਦੀਪ ਸਿੰਘ ਬਕਵਾਸ ਕਰਦਾ, ਇਹਨੂੰ ਨੱਥ ਪਾਉਣ ਵਾਸਤੇ ਅੱਜ ਮੈਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਪੁਲਿਸ ਕਮਿਸ਼ਨਰ ਕੋਲ ਜਾ ਰਿਹਾ ਕਿ ਸਾਈਬਰ ਬ੍ਰਾਂਚ ਦੇ ਵਿੱਚ ਦਰਖਾਸਤ ਦੇ ਕੇ ਤੇ ਇਹਦੇ ਤੇ ਮੈਂ ਕਾਰਵਾਈ ਕਰਾਉਣੀ ਹੈ। ਔਰ ਇਹ ਕਦੀ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦਾ ਨਾਂ ਲੈ ਰਿਹਾ, ਤਿੰਨ ਮੁਲਾਜ਼ਮਾਂ ਦਾ ਇਹਨੇ ਨਾਂ ਲਿਆ ਸੀ, ਤਜਿੰਦਰ ਸਿੰਘ, ਕੁਲਵਿੰਦਰ ਸਿੰਘ ਤੇ ਗੁਰਵਿੰਦਰ ਸਿੰਘ। ਉਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ, ਮੇਰਾ ਉਹਨਾਂ ਦੇ ਨਾਲ ਕੋਈ ਗੱਲਬਾਤ ਨਹੀਂ, ਮੇਰੀ ਗੱਲਬਾਤ ਹੈ ਕੁਲਦੀਪ ਸਿੰਘ ਦੇ ਨਾਲ। ਔਰ ਇਹਨੇ ਇੰਨੀ ਭੱਦੀ ਸ਼ਬਦਾਵਲੀ ਵਰਤੀ ਹੈ, ਆਪਣੇ ਆਪ ਨੂੰ ਸਮਝਦਾ ਪਤਾ ਨਹੀਂ ਕੀ ਆ। ਔਰ ਇਹਦੀ ਵੀਡੀਓ ਦੇ ਹਿਸਾਬ ਦੇ ਨਾਲ ਇਹ ਜਿਹੜੇ ਪੰਜਾਬ ਦੇ ਮਾਹੌਲ ਖਰਾਬ ਕਰਨ ਵਾਲੇ ਜਿਹੜੇ ਅਨਸਰ ਵਾ, ਉਹਨਾਂ ਦਾ ਮੈਂਬਰ ਵਾ ਇਹ। ਔਰ ਇਹ ਅੱਜ ਮੈਂ ਹੋਰ ਕੰਮ ਕਰਨਾ ਸੀ, ਪਰ ਇਹਨੇ ਤੰਗ ਮੈਨੂੰ ਰਾਤ ਦਾ ਬੜਾ ਕੀਤਾ, ਇਸ ਕਰਕੇ ਮੈਂ ਕਮਿਸ਼ਨਰ ਸਾਹਿਬ ਕੋਲ ਚੱਲਿਆ ਇਹਦੇ ਬਰਖਲਾਫ ਦਰਖਾਸਤ ਦੇਣ। ਔਰ ਜਿਹੜੀਆਂ ਮੈਂ ਮੰਗਾਂ ਕੀਤੀਆਂ ਵਾ, ਇਹ ਪੰਜਾਬ ਸਰਕਾਰ ਨੂੰ ਪਤਾ। ਕੁਲਦੀਪ ਸਿੰਘ ਸੁਣ ਲੈ, ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਪਤਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪਤਾ, ਜਿੱਥੇ ਤੇਰਾ ਬੁੰਡ ਤੱਕ ਜ਼ੋਰ ਲੱਗਦਾ ਤੂੰ ਲਾ ਲਈਂ, ਕਿਉਂਕਿ ਮੈਂ ਇਸ ਕੰਮ 'ਚ ਪੈਣਾ ਨਹੀਂ ਸੀ, ਕਿਉਂਕਿ ਹੋਰ ਵੀ ਮੈਂ ਕੰਮ ਕਰਨੇ, ਪਰ ਤੂੰ ਮੈਨੂੰ ਮਜਬੂਰ ਕਰ ਦਿੱਤਾ। ਤੇਰੇ ਜਿਹੜੇ ਸੰਪਰਕ ਨੇ, ਉਹ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੇ ਅਨਸਰ, ਉਹਨਾਂ ਦੇ ਵਿੱਚ ਤੇਰਾ ਨਾਮ ਉਹਨਾਂ ਦੇ ਵਿੱਚ ਆਉਂਦਾ। ਤੂੰ ਨਜਾਇਜ਼ ਉਹਨਾਂ ਮੁਲਾਜ਼ਮਾਂ ਦੇ ਨਾਂ ਲਏ ਸ਼੍ਰੋਮਣੀ ਕਮੇਟੀ ਦੇ। ਔਰ ਮੈਂ ਕਹਿੰਦਾ ਨਹੀਂ ਮਿਲਿਆ। ਮੈਂ ਕਹਿੰਦਾ ਵਾਂ ਕਿ ਮੈਂ ਜੋਧਪੁਰ ਜੇਲ੍ਹ ਕੱਟੀ, 24 ਸਾਲ ਕੇਸ ਲੜਿਆ। ਤੂੰ ਕਮੈਂਟਾਂ ਵਿੱਚ ਬੜਾ ਕੁਝ ਕਿਹਾ, ਦੂਜਿਆਂ ਨੂੰ ਕਿੱਦਾਂ ਮਿਲ ਗਿਆ? ਉਹ ਜੇ ਤੈਨੂੰ ਇੰਨੀ ਤਕਲੀਫ ਹੈ ਤੇ ਆ ਉਹਨਾਂ ਨੂੰ ਦਵਾਈਏ। ਤੂੰ ਗਲਤ ਪਾਸੇ ਪੰਗਾ ਲੈ ਲਿਆ। ਤੈਨੂੰ ਮੈਂ ਦੱਸਾਂ, ਆਹ ਜਿਹੜਾ ਪਿਸਟਲ ਜਿਹਾ ਪਾਈ ਫਿਰਦਾ ਨਾ, ਇਹ ਤੈਨੂੰ ਮੈਂ ਹਾਜ਼ਰ ਕਰਾਊਂਗਾ ਥਾਣੇ, ਤੈਨੂੰ ਸੱਦੂੰਗਾ। ਸਾਈਬਰ ਬ੍ਰਾਂਚ ਐਪਲੀਕੇਸ਼ਨ ਦੇਣ ਲੱਗਾ ਔਰ ਡੀਸੀ ਸਾਹਿਬ ਨੂੰ ਵੀ, ਡੀਸੀ ਸਾਹਿਬ ਨੂੰ, ਸੀਐਮ ਸਾਹਿਬ ਨੂੰ ਦਊਂਗਾ। ਔਰ ਮੈਂ ਤੇਰੇ ਕਮੈਂਟ ਜਿਹੜੇ ਦੱਸੂੰਗਾ ਕਿ ਇਹ ਗਰਮ ਖਿਆਲੀ ਆ, ਪੰਜਾਬ ਦੇ ਮਾਹੌਲ ਖਰਾਬ ਕਰਨ ਵਾਲੇ ਇਹ ਬੰਦੇ ਨੇ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹ ਜਿਹੜਾ ਸਰਕਾਰੀ ਜੌਬ ਕਰਦਾ, ਇਹਦੀ ਪੜਤਾਲ ਕਰਾਈ ਜਾਵੇ। ਪਿਛਲੀ ਵਾਰੀ ਵੀ ਤੂੰ ਮੇਰੇ ਬਹੁਤ ਕਮੈਂਟ ਕੀਤੇ ਸੀ, ਪਰ ਮੈਂ ਕਿਹਾ ਯਾਰ ਛੱਡੋ, ਆਪਾਂ ਵਿੱਚੋਂ ਕੀ ਲੈਣਾ ਵਾ। ਕਦੀ ਤੂੰ ਮੇਰੇ ਸਹੁਰਿਆਂ ਤੱਕ ਜਾਨਾ, ਕਦੀ ਕਿਤੇ ਤੱਕ ਜਾਨਾ, ਤੇਰਾ ਮੁੰਡਾ ਹਰਪਾਲ ਉੱਥੇ ਲੱਗਾ ਵਾ, ਉਹਨੂੰ ਮੈਂ ਲਖਨਊ ਬਦਲੀ ਕਰਾ ਦੂੰਗਾ, ਆਹ ਕਰਾ ਦੂੰਗਾ। ਉਹ ਸਾਲੇ ਤੁਸੀਂ ਕਰ ਕੀ ਸਕਦੇ ਜੇ? ਜੇ ਬਦਲੀ ਕਰਾ ਦੇਗਾ ਤੇ ਫਿਰ ਕੀ ਹੋਊਗਾ? ਮੈਂ ਸੱਚਾ ਵਾਂ, ਸੱਚਾ। ਮੈਂ ਹਰ ਇੱਕ ਕੋਲ ਜਾ ਕੇ ਗੱਲ ਕਰੂੰਗਾ, ਤੇਰੇ ਪਿਓ ਦਾ ਰਾਜ ਨਹੀਂ ਹੈਗਾ। ਪਰ ਹੁਣ ਅੱਜ ਦੀ ਡੇਟ ਯਾਦ ਰੱਖ ਲਈਂ ਕਿ ਮੈਂ ਕਮਿਸ਼ਨਰ ਸਾਹਿਬ ਕੋਲ ਚੱਲਿਆ, ਪੁਲਿਸ ਕਮਿਸ਼ਨਰ ਕੋਲ, ਸਾਈਬਰ ਬ੍ਰਾਂਚ ਤੇ ਤੇਰੀ ਆਈਡੀ ਦਾ ਪ੍ਰੂਫ ਦੇ ਕੇ ਤੇ ਮੈਂ ਕਹਿਣਾ ਇਸ ਬੰਦੇ ਨੂੰ ਅਰੈਸਟ ਕਰੋ, ਇਹਨੂੰ ਸੱਦੋ। ਔਰ ਸੀਐਮ ਸਾਹਿਬ ਨੂੰ ਕਹੂੰਗਾ ਕਿ ਇਹਨਾਂ ਤੇ ਕਾਰਵਾਈ ਇਹੋ ਜਿਹੇ ਅਨਸਰਾਂ ਤੇ ਕੀਤੀ ਜਾਏ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਮੈਂ ਇਹ ਕੰਮ ਨਹੀਂ ਸੀ ਕਰਨਾ, ਪਰ ਜਿਹੜੇ ਮੁਲਾਜ਼ਮਾਂ ਤੂੰ ਨਾਂ ਲੈਣ ਡਿਆ ਨਾ, ਤਜਿੰਦਰ ਸਿੰਘ, ਗੁਰਿੰਦਰ ਸਿੰਘ ਤੇ ਇੱਕ ਹੋਰ ਸਿੰਘ ਦਾ ਨਾਂ ਲੈਣਾ, ਤਿੰਨ ਨਾਮ ਆ, ਮੈਂ ਪਹਿਲੋਂ ਵੀਡੀਓ 'ਚ ਬੋਲੇ ਨੇ। ਉਹ ਨੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਭਰਾ ਨੇ ਮੇਰੇ, ਔਰ ਮੈਨੂੰ ਉਹਨਾਂ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਆ ਤੇ ਨਾ ਮੈਂ ਉਹਨਾਂ ਤੇ ਕੋਈ ਗੱਲ ਕਰਨੀ ਆ। ਉਹ ਆਪਣੀ ਡਿਊਟੀ ਕਰਕੇ ਆਪਣਾ ਪਰਿਵਾਰ ਪਾਲਣ ਡਏ ਆ। ਮੇਰਾ ਬੱਚਾ ਵੀ ਉੱਥੇ ਲੱਗਾ ਔਰ ਲਾਇਆ ਬਾਦਲ ਸਾਹਿਬ ਨੇ। ਮੇਰੀ ਸੁਣ ਲਓ ਗੱਲ, ਕੁਲਦੀਪ ਸਿਆਂ, ਤੂੰ ਜਿਹੜੀਆਂ ਜਿਹੜੀਆਂ ਪੁੱਤ ਗੱਲਾਂ ਕੀਤੀਆਂ ਨਾ, ਇਹਦੇ ਮੈਂ ਤੇਰੇ ਕੋਲ ਜਵਾਬ ਲੈਣੇ ਆ ਥਾਣੇ ਕਮਿਸ਼ਨਰ ਸਾਹਿਬ ਦੇ ਕੋਲੇ। ਔਰ ਮੈਂ ਇਹ ਸਾਬਤ ਕਰੂੰਗਾ ਕਿ ਤੂੰ ਗਰਮ ਖਿਆਲੀ ਆ ਬੰਦਾ, ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੇ ਤੁਸੀਂ ਬੰਦੇ ਜੇ। ਤੁਹਾਡੇ ਵਰਗੇ ਅਨਸਰਾਂ ਦੇ ਉੱਤੇ ਪੁਲਿਸ ਨੂੰ ਔਰ ਸਰਕਾਰ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅੱਛਾ, ਮੈਂ ਕੀ ਗਲਤ ਕੀਤਾ? ਮੈਂ ਪ੍ਰਧਾਨ ਸਾਹਿਬ ਕੋਲ ਗਿਆ, ਮੈਂ ਤੇ ਦਰਬਾਰ ਸਾਹਿਬ ਪਾਠੀ ਸੀ, ਮੇਰੀ ਡਿਊਟੀ ਕੱਟੀ, ਦੂਜੇ ਪਾਠੀ ਰੱਖੇ ਨੇ ਇਹਨਾਂ ਨੇ। ਸੱਤਵੇਂ ਮਹੀਨੇ ਆਏ ਨੇ, ਮੇਰੇ ਕੋਲ ਪ੍ਰੂਫ ਆ ਉਹਨਾਂ ਦਾ। ਜੇ ਮੈਂ ਇਹ ਗੱਲ ਕਹਿ ਤੀ ਕਿ ਪ੍ਰਧਾਨ ਸਾਹਿਬ ਨੇ ਜੋ ਲਿਖਿਆ ਉੱਤੇ ਅਮਲ ਨਹੀਂ ਕੀਤਾ, ਮੈਨੇਜਰ ਸਾਹਿਬ ਨੇ ਕੀ ਗਲਤ ਕੀਤਾ ਬਈ?
ਪ੍ਰਧਾਨ ਸਾਹਿਬ ਦੀ ਨੌਲੇਜ ਵਿੱਚ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨੌਲੇਜ ਵਿੱਚ ਹੈ, ਪੰਜਾਬ ਸਰਕਾਰ ਦੀ ਨੌਲੇਜ ਵਿੱਚ ਹੈ, ਤੇ ਤੇਰਾ ਜਿੱਥੇ ਜ਼ੋਰ ਲਾ ਦੀ ਪੁੱਤ ਤੂੰ ਲਾ ਲਈਂ, ਪਰ ਤੂੰ ਗਲਤ ਅਨਸਰ ਆ। ਤੁਸੀਂ ਪੰਜਾਬ ਦੇ ਮਾਹੌਲ ਖਰਾਬ ਕਰਨ ਵਾਲੇ ਜੇ, ਤੁਹਾਡੀ ਵਜ੍ਹਾ ਦੇ ਨਾਲ ਲੋਕਾਂ ਦੇ ਪੁੱਤ ਮਰੇ ਨੇ। ਔਰ ਅੱਜ ਜੋਧਪੁਰੀਏ ਦਰ ਦਰ ਦੀਆਂ ਧੱਕੇ ਖਾ ਰਹੇ ਆ, ਜਿਨ੍ਹਾਂ ਦੇ ਘਰ ਹੈ ਨਹੀਂ। ਮੈਂ ਘਰ ਜਾ ਜਾ ਕੇ ਵੀਡੀਓ ਬਣਾਈਆਂ। ਜੇ ਐਡਾ ਤੂੰ ਆਪਣੇ ਆਪ ਨੂੰ ਬੜਾ ਸਿੱਖ ਕਹਾਉਣਾ, ਬੜਾ ਦਿਆਲੂ ਧਰਮ, ਨਿਕਲੋ ਬਾਹਰ, ਜਾਓ ਪੁੱਛੋ ਜਾ ਕੇ ਜੋਧਪੁਰੀਆਂ ਦੇ ਜਿਨ੍ਹਾਂ ਦੇ ਘਰ ਬੱਚੇ ਮਰ ਗਏ ਨੇ, ਜਿਹੜੇ ਆਪ ਮਰ ਗਏ, ਜਿਹੜੇ ਦਵਾਈ ਖਾਣੋਂ ਬੈਠੇ ਨੇ, ਦੋ ਨਾ ਜਾ ਕੇ ਕੋਈ ਨਾ ਕੋਈ ਹਮਾਇਤ, ਸਪੋਰਟ। ਜੇ ਮੈਂ ਬੋਲਦਾ, ਮੇਰੇ ਕੋਲ ਕੁਛ ਹੈ। ਆਹ ਹੁਣ ਮੈਂ ਵੀਡੀਓ ਪਾਈ ਆ ਔਰ ਮੈਂ ਫਿਰ ਦੁਬਾਰਾ ਕਹਿਣਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਪਤਾ, ਮੰਗ ਪੱਤਰ ਦਿੱਤਾ, ਅਮਲਾ ਵਿਭਾਗ ਦੇ ਵਿੱਚ ਹੈ, ਪਤਾ ਕਰ ਲੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੰਗ ਪੱਤਰ ਦਿੱਤਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪਤਾ, ਉੱਥੇ ਜਾ ਕੇ ਪਤਾ ਕਰ ਲੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਮੇਰਾ ਲੈਟਰ ਗਿਆ, ਆਪ ਮੈਂ 1 ਤਰੀਕ ਨੂੰ ਮਿਲ ਕੇ ਆਇਆ ਉਹਨਾਂ ਦੇ ਉਹ ਜਿਹੜੇ ਪ੍ਰਮੁੱਖ ਸਕੱਤਰ ਸਰਦਾਰ ਨਵਰਾਜ ਸਿੰਘ ਬਰਾੜ, ਉਹਨਾਂ ਨੂੰ ਪਤਾ, ਜਾ ਕੇ ਪੁੱਛ ਲੈ। ਡਿਪਟੀ ਕਮਿਸ਼ਨਰ ਦੇ ਵੱਲੋਂ ਹੋ ਕੇ ਆਇਆ, ਉਹਨਾਂ ਨੂੰ ਪਤਾ, ਜਾ ਕੇ ਮਿਲ ਲੈ। ਪਰ ਮੈਂ ਸੱਚ ਦੀ ਗੱਲ ਕਰਦਾ ਤੇ ਗੱਲ ਕਰਦਾ ਰਹੂੰਗਾ। ਪਰ ਜਿਹੜੀ ਤੂੰ ਕਰਤੂਤਾਂ ਕੀਤੀਆਂ, ਤੂੰ ਮਾੜੀਆਂ ਕੀਤੀਆਂ, ਮੈਂ ਤੈਨੂੰ ਕਿਹਾ ਸੀ ਕਿ ਜੇ ਪਿਓ ਦਾ ਤੇ ਮੈਨੂੰ ਇੱਕ ਵਾਰੀ ਆਪਣਾ ਨੰਬਰ ਦੇ ਦੇ। ਯਾਰ, ਐਡਾ ਤੂੰ ਸੱਚਾ ਸੁੱਚਾ ਵਾਂ ਤੇ ਨੰਬਰ ਦੇ ਕੇ ਆ ਮੇਰਾ ਨੰਬਰ, ਮੈਂ ਐਡਰੈਸ, ਆ ਜਾ ਮਿਲ ਲਾ, ਆ ਜਾ ਗੱਲ ਕਰ ਲੈ, ਫਿਰ ਤੇ ਮਜ਼ਾ। ਉਹ ਬੁਜ਼ਦਿਲੋ, ਤੁਸੀਂ ਉਹ ਲੋਕ ਹੋ ਜਿਹੜੇ ਛੇੜਖਾਨੀ ਕਰਕੇ ਮੁੜ ਕੇ ਭੱਜ ਜਾਂਦੇ, ਕਿਉਂ ਨਹੀਂ ਨੰਬਰ ਮੈਨੂੰ ਭੇਜਿਆ? ਉਹ ਤੂੰ ਰਹਿਣਾ ਕਿੱਥੇ ਆ? ਬਾਕੀ ਉਹ ਜਿਹੜੀ ਸਾਈਬਰ ਬ੍ਰਾਂਚ ਆ, ਇਹਦਾ ਤੈਨੂੰ ਪਤਾ ਹੋਊਗਾ, ਤੂੰ ਪੜ੍ਹਿਆ ਲਿਖਿਆ, ਨੌਕਰੀ ਕਰਦਾ, ਮੈਂ ਤੇਰਾ ਵੇਖਿਆ ਹਿਸਾਬ ਕਿਤਾਬ। ਸਾਈਬਰ ਬ੍ਰਾਂਚ ਉਹ ਹੁੰਦਾ ਜਿਹੜਾ ਨੰਬਰ ਦੇ ਉੱਤੋਂ ਜਾਂ ਆਈਡੀ ਦੇ ਉੱਤੋਂ ਉਸ ਬੰਦੇ ਦਾ ਘਰ ਤੇ ਐਡਰੈਸ ਦਾ ਪਤਾ ਲਾ ਲੈਂਦੇ ਆ। ਆਹ ਜਿਹੜੀ ਤੇਰੀ ਆਈਡੀ ਬਣੀ ਹੈ, ਕਿਸੇ ਨੰਬਰ ਤੇ ਬਣੀ ਹੋਊਗੀ, ਕਿਸੇ ਪ੍ਰੂਫ ਤੇ ਬਣੀ ਹੋਊਗੀ, ਔਰ ਤੇਰੇ ਘਰ ਤੱਕ ਆਉਣਾ ਕੋਈ ਏਡੀ ਵੱਡੀ ਗੱਲ ਨਹੀਂ ਹੈ। ਕਾਰਵਾਈ ਤੇ ਮੈਂ ਕਰਾ ਦੇਣਾ। ਜਿਹੜਾ ਰੋਜ਼ ਤੂੰ ਭੁੜਕ ਭੁੜਕ ਕੇ ਗੱਲਾਂ ਕਰਦਾ ਨਾ ਵੱਧ ਘੱਟ, ਜੇ ਤੂੰ ਕਹਿਣਾ ਚਰਨ ਸਿਆਂ ਤੂੰ ਵਿਹਲਾ, ਤੇ ਪੁੱਤ ਜਿਹੜੀ ਤੂੰ ਡਿਊਟੀ ਕਰਦਾ ਨਾ, ਤੂੰ ਵੀ ਵਿਹਲਾ ਹੋਏਗਾ। ਮੈਂ ਮੈਜਿਸਟ੍ਰੇਟ ਕੋਲ ਐਫੀਡੇਵਿਟ ਤਸਦੀਕ ਕਰਵਾ ਕੇ ਕਹੂੰਗਾ ਕਿ ਇਹ ਜਿਹੜਾ ਬੰਦਾ ਵਾ, ਇਹ ਪੰਜਾਬ ਦੇ ਮਾਹੌਲ ਖਰਾਬ ਕਰਨ ਵਾਲੇ, ਉਹ ਗਰਮ ਖਿਆਲੀਆਂ ਦੇ ਵਿੱਚੋਂ ਆ, ਉਹ ਕੋਈ ਖਾਲਿਸਤਾਨੀ ਤੇ ਇਹ ਹਮਾਇਤੀ ਹੈ। ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਔਰ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਹ ਬਾਕੀ ਸ਼੍ਰੋਮਣੀ ਕਮੇਟੀ ਨੂੰ ਪਤਾ ਵਾ, ਮੈਂ ਰੌਲਾ ਪਾਉਣਾ, ਸੱਚਾ ਪਾਉਣਾ। ਹਾਂ, ਮੈਂ ਪ੍ਰਧਾਨ ਸਾਹਿਬ ਦੇ ਘਰ ਗਿਆ, ਲਿਖਾ ਕੇ ਲਿਆਇਆ, ਨਹੀਂ ਸੁਣੀ ਗੱਲ। ਮੈਂ ਕਹਿੰਦਾ ਕਿ ਪ੍ਰਧਾਨ ਸਾਹਿਬ ਦੇ ਲਿਖੇ ਤੇ ਮੈਨੇਜਰ ਸਾਹਿਬ ਨੇ ਕੋਈ ਗੌਰ ਨਹੀਂ ਕੀਤਾ। ਸ਼੍ਰੋਮਣੀ ਕਮੇਟੀ ਦੇ ਬਿਆਨ ਨੇ ਅਖਬਾਰਾਂ ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਜੋਧਪੁਰੀਆਂ ਨੂੰ ਜੇਕਰ ਮਜਬੂਰੀ ਵਸ ਆ ਜਾਏ, ਅਸੀਂ ਨੌਕਰੀਆਂ ਦੇਵਾਂਗੇ।
ਸੁਣਦਾ ਮੇਰੀ ਗੱਲ? ਨਹੀਂ ਦਿੱਤੀਆਂ। ਫਿਰ ਦੂਸਰੀ ਗੱਲ ਹੈ, ਤੂੰ ਕਹਿੰਦਾ ਕਿ ਕੀ ਕਰਦੇ ਰਹੇ, ਤੈਨੂੰ ਕਿਉਂ ਨਹੀਂ ਮਿਲਿਆ? ਮੈਨੂੰ ਪ੍ਰਧਾਨ ਸਾਹਿਬ ਨੇ ਮਿਲਿਆ ਤੇ ਪ੍ਰਧਾਨ ਸਾਹਿਬ ਨੇ ਇੰਨੀ ਗੱਲ ਪੁੱਛੀ ਸੀ ਮੈਨੂੰ ਕਿ 35 ਸਾਲ ਕੀ ਕਰਦੇ ਰਹੇ। ਹੁਣ ਸੁਣ ਮੇਰੀ ਗੱਲ, 24 ਸਾਲ ਮੈਂ ਹਾਈ ਕੋਰਟ 'ਚ ਕੇਸ ਲੜਿਆ ਪੱਲਿਓਂ, 24 ਸਾਲ ਮੇਰੇ ਕੋਲ ਉਹਦਾ ਰਿਕਾਰਡ ਹੈਗਾ। ਤੂੰ ਕਹਿੰਦਾ ਕੀ ਕਰਦਾ ਰਿਹਾ? ਮੈਂ 24 ਸਾਲ ਤੇਰਾ ਪਿਓ ਲੜਦਾ ਰਿਹਾ ਜੀ ਉੱਥੇ ਹਾਈ ਕੋਰਟ 'ਚ। ਔਰ ਆਪਣੀ ਜ਼ਬਾਨ ਨੂੰ ਲਗਾਮ ਦੇ। ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਇਹ ਠੀਕ ਆ ਕਿ ਤੂੰ ਜੱਟ ਦਾ ਪੁੱਤ ਹੋਏਗਾ ਤੇ ਮੈਂ ਮਜ਼੍ਹਬੀ ਦਾ, ਇਹ ਦੋਵੇਂ ਕੌਮਾਂ ਬੜੀਆਂ ਗੰਦੀਆਂ ਹੁੰਦੀਆਂ, ਤੈਨੂੰ ਮੈਂ ਦੱਸਦਾ। ਜੇ ਤੂੰ ਆਪਣੇ ਆਪ ਨੂੰ ਕਹਾਉਣਾ ਨਾ, ਤੇ ਮੈਂ ਵੀ 24 ਸਾਲ ਤੋਂ ਲੜਦਾ ਤੇ ਇੰਨੀ ਛੇਤੀ ਹਾਰ ਮੰਨਣ ਵਾਲਾ ਨਹੀਂ ਆ। ਮੈਂ ਕਰਾਊਂਗਾ ਤੇਰੇ ਤੇ ਕਾਰਵਾਈ। ਕੁਲਦੀਪ ਸਿੰਘ, ਆਪਣਾ ਐਡਰੈਸ ਦੇ, ਆਪਣਾ ਨੰਬਰ ਭੇਜ, ਜੇ ਕੋਈ ਆਪਣੇ ਆਪ 'ਚ ਗਟਸ ਰਖਾਉਣਾ ਤੇ। ਕਮੈਂਟ ਕਰਕੇ ਭੱਜ ਜਾਂਦੇ ਹੋ। ਇੱਕ ਹੋਰ ਹੈਗਾ ਹੁਸਨ ਲਾਲ। ਜੇ ਤੁਹਾਡੇ 'ਚ ਇਨਸਾਨੀਅਤ ਹੈ, ਮਰਦਾਨਗੀ ਹੈਗੀ ਹੈ, ਬੰਦੇ ਆ, ਤੇ ਆਓ ਬਹਿ ਕੇ ਗੱਲ ਕਰੋ। ਫੇਸਬੁੱਕਾਂ ਤੇ ਰੌਲਾ ਪਾਉਣ ਦੀ ਤੁਹਾਨੂੰ ਲੋੜ ਨਹੀਂ। ਉਹ ਫੇਸਬੁੱਕ ਪਤਾ ਕੀ ਹੈ, ਤੁਸੀਂ ਕਮੈਂਟ ਕਰਕੇ ਭੱਜ ਜਾਂਦੇ, ਕੰਮ ਕਰਦੇ। ਇਹ 7 ਵਜੇ ਤੋਂ ਬਾਅਦ ਇਹਨੂੰ ਸੋਸ਼ਲ ਮੀਡੀਆ ਨਹੀਂ ਵਰਤਣਾ ਚਾਹੀਦਾ। ਇਹ ਤੇ ਹੁਣ ਲੱਗ ਜੂ ਪਤਾ ਵਰਤਣਾ ਪੈਂਦਾ ਕਿ ਨਹੀਂ ਵਰਤਣਾ ਪੈਂਦਾ। ਹੁਣ 10:45 ਹੋ ਗਏ, ਹੁਣ ਮੈਂ ਕਮਿਸ਼ਨਰ ਸਾਹਿਬ ਕੋਲ ਚੱਲਿਆ ਇਸੇ ਮੁੱਦੇ ਤੇ ਕਿ ਇਸ ਬੰਦੇ ਦੀ ਉੱਤੇ ਕਾਰਵਾਈ ਕੀਤੀ ਜਾਵੇ। ਆਹ ਇਹਦੀ ਆਈਡੀ ਆ ਔਰ ਤੇਰੀ ਫੋਟੋ ਵੀ ਉੱਥੇ ਵਿਖਾਊਂਗਾ ਕਿ ਇਹ ਇਸ ਬੰਦੇ ਤੇ ਇਹ ਪੁੱਛੋ ਕਿੱਥੇ ਦਾ ਰਹਿਣ ਵਾਲਾ, ਇਹਨੂੰ ਅਰੈਸਟ ਕਰੋ। ਔਰ ਮੈਨੂੰ ਵੀ ਸੱਦੋ ਤੇ ਇਹਨੂੰ ਵੀ ਸੱਦੋ, ਫਿਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂਗਾ। ਔਰ ਮੈਂ ਸੰਗਤ ਨੂੰ ਕਹਿਣਾ ਕਿ ਠੀਕ ਆ, ਮੈਂ ਮਿਲ ਕੇ ਆਇਆ, ਮੈਨੂੰ ਨਹੀਂ ਮਿਲਿਆ। 325 ਬੰਦੇ ਹੈਗੇ ਧਰਮੀ ਫੌਜੀ ਮੇਰੇ ਸੰਪਰਕ ਦੇ ਵਿੱਚ ਆ। ਨਵੰਬਰ 1984 ਵਾਲੇ ਮੇਰੇ ਸੰਪਰਕ ਦੇ ਵਿੱਚ ਆ। ਮੇਰੇ ਕੋਲ ਉਹ ਜੋਧਪੁਰੀ ਪਰਿਵਾਰ ਨੇ ਜਿਨ੍ਹਾਂ ਨੂੰ ਨਾ ਨੌਕਰੀਆਂ ਮਿਲੀਆਂ, ਨਾ ਬੱਚਿਆਂ ਨੂੰ ਮਿਲੀਆਂ, ਔਰ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ। ਮੈਂ ਕਹਿੰਦਾ ਮੈਂ 24 ਸਾਲ ਕੇਸ ਲੜਿਆ, ਮੇਰੇ ਕੇਸ ਦਾ ਸਹਾਰਾ ਲਿਆ। ਮੈਂ ਕਹਿੰਦਾ ਕੋਰਟ ਕਹਿੰਦੀ ਆ, ਸਰਕਾਰ ਕਹਿੰਦੀ ਆ, ਔਰ ਸ਼੍ਰੋਮਣੀ ਕਮੇਟੀ ਦੇ ਦਫ਼ਤਰੀ ਮੁਲਾਜ਼ਮ, ਕਈ ਵਾਰੀ ਮੈਂ ਗੱਲ ਕੀਤੀ ਕਿ ਮੇਰਾ ਨੁਕਸਾਨ ਹੈ, ਇਹ ਮੇਰਾ ਸਹਾਰਾ ਲੈ ਕੇ ਐਸਜੀਪੀਸੀ ਨੇ ਹਾਈ ਕੋਰਟ ਕੇਸ ਕੀਤਾ। ਹਾਂ, ਮੈਂ ਕਹਿਣਾ, ਤੂੰ ਦੱਸ, ਤੈਨੂੰ ਲੜਦੀ ਆ ਖੁਰਕ ਔਰ ਉਹਦਾ ਇਲਾਜ ਹੋਣਾ ਬੜਾ ਜ਼ਰੂਰੀ ਹੈ। ਇਹਦਾ ਇਲਾਜ ਇਹੋ ਕਿ ਪੁੱਤ, ਤੂੰ ਮੈਨੂੰ ਕਹਿੰਦਾ ਵਿਹਲੜ ਵਿਹਲੜ, ਤੇ ਮੇਰਾ ਇਰਾਦਾ ਕਿ ਹੁਣ ਤੈਨੂੰ ਵਿਹਲਾ ਕਰਾ ਦਾਂ, ਨਾਲੇ ਤੈਨੂੰ ਪਤਾ ਲੱਗ ਜੂਗਾ ਤੂੰ ਜਿੱਥੇ ਜੋਬ ਕਰਦਾ ਆਏਗਾ ਨਾ ਪੁਲਿਸ ਦੇ, ਜਦੋਂ ਬਿਆਨਬਾਜ਼ੀ ਹੋ ਗਈ, ਦੇਗਾ ਬਿਆਨ, ਲੱਗ ਜੂ ਪਤਾ। ਇਹ ਮੈਂ ਇੱਥੇ ਨਹੀਂ ਖਲੋਣਾ, ਸਿਰਫ ਪੁਲਿਸ ਕਮਿਸ਼ਨਰ ਤੱਕ ਨਹੀਂ ਖਲੋਣਾ, ਅੱਗੇ ਵੀ ਜਾਊਂਗਾ।
ਮੈਂ ਇੱਕ ਪੜ੍ਹਿਆ ਸੀ, ਕਹਿੰਦੇ ਸੱਚ ਨੂੰ ਫਾਂਸੀ, ਪਰ ਸੱਚ ਨੂੰ ਫਾਂਸੀ ਜੀ ਨਹੀਂ ਹੁੰਦੀ, ਸੱਚ ਦੀ ਜਿੱਤ ਹੁੰਦੀ, ਜਿੱਤ। ਸਿਆਣੇ ਕਹਿੰਦੇ, "ਕੂੜ ਨਖੁੱਟੇ ਨਾਨਕਾ, ਓੜਕ ਸੱਚ ਰਹੀ", ਗੁਰਬਾਣੀ ਦਾ ਫਰਮਾਨ ਹੈ। ਤੂੰ ਤੇ ਮੈਨੂੰ ਕਿਸੇ ਘੜੇ ਦਾ ਢੱਕਣ ਹੀ ਨਹੀਂ ਲੱਗਦਾ। ਜੋ ਤੂੰ ਬਕਵਾਸ ਕੀਤੀ ਹੈ, ਉਹਦਾ ਮੂੰਹ ਤੋੜਵਾਂ ਜਵਾਬ ਦੇਣਾ ਮੇਰੇ ਵਾਸਤੇ ਬਹੁਤ ਹੀ ਜ਼ਰੂਰੀ ਹੈ, ਨਹੀਂ ਤਾਂ ਤੇਰੇ ਵਰਗੇ ਫਿਰ ਕੱਲ੍ਹ ਨੂੰ ਬੋਲਣਗੇ। ਤੁਸੀਂ ਕੋਲੀ ਚੱਟ। ਤੂੰ ਉਹਨੂੰ ਜੇ ਦੱਸਣ ਡਿਆ, ਉੱਥੇ ਮੁਲਾਜ਼ਮ ਵਿਵੇਕ ਸਰ ਲੱਗਾ, ਇਹਦਾ ਮੁੰਡਾ ਹਰਪਾਲ ਲੱਗਾ, ਫਿਰ ਕੀ ਕਰੇਂਗਾ ਤੂੰ? ਔਰ ਮੈਂ ਤੈਨੂੰ ਦੱਸਦਾ, ਇਹ ਰਣੀਕੇ ਸਾਹਿਬ ਤੇ ਬਾਦਲ ਸਾਹਿਬ ਦੀ ਬਦੌਲਤ ਹੈ। ਮੈਂ ਕੀਤਾ ਸੀ ਕੇਸ, ਮੈਂ ਲੜਿਆ, ਮੇਰੇ ਮਗਰ ਆਏ ਆ, ਮੇਰੇ ਨਾਲ ਲਾਏ ਆ, ਆ ਬਹਿ ਕੇ ਗੱਲ ਕਰ। ਜੇ ਤੇਰੇ 'ਚ ਇਨਸਾਨੀਅਤ ਹੈ, ਜੇ ਤੂੰ ਸਿੱਖ ਵਾਂ, ਪਿਓ ਦਾ ਤੇ ਕਹਿ ਮੈਨੂੰ ਕਿ ਜੇ ਤੈਨੂੰ ਨਹੀਂ ਮਿਲਿਆ ਜਾਂ 325 ਰੌਂਡੇ ਮੈਂ ਆਪਣੇ ਕੋਲੋਂ ਪੱਲਿਓਂ ਦੇਂਦਾ। ਜਦੋਂ ਤੁਹਾਡੇ ਪੱਲੇ ਹੈ ਹੀ ਕੱਖ ਨਹੀਂ ਤੇ ਫਿਰ ਬਕਵਾਸ ਕਿਹੜੀ ਗੱਲੋਂ ਕਰਦੇ ਹੋ? ਹੁਣ ਮੈਂ ਜਾ ਰਿਹਾ, ਅੱਜ ਮੈਂ ਜਾਣਾ ਕਿਤੇ ਹੋਰ ਕੰਮ ਸੀ, ਪਰ ਤੇਰੀ ਵਜ੍ਹਾ ਦੇ ਨਾਲ ਹੋਰ ਕੰਮ ਸੀ ਮੈਨੂੰ, ਸਾਰੇ ਕੰਮ ਕੈਂਸਲ ਕਰਕੇ ਪੁਲਿਸ ਕਮਿਸ਼ਨਰ ਤੇ ਦਰਖਾਸਤ ਦੇਣੀ ਪਈ ਮੈਨੂੰ ਅੱਜ ਤੇਰੀ ਵਜ੍ਹਾ ਕਰਕੇ। ਤੂੰ ਇਹ ਮਤ ਸਮਝੀਂ ਤੂੰ ਰੱਬ ਨਹੀਂ ਹੈਗਾ। ਤੂੰ ਜ਼ਿਆਦਾ ਬੋਲਣਾ ਤੇ ਲੜਨਾ ਨਹੀਂ ਜਾਂਦਾ, ਮੈਂ ਵੀ ਜਾਣਦਾ। ਫਿਰ ਗੱਲ ਸੁਣ, ਮੇਰੇ ਤੇ ਬੱਚੇ ਵਿਆਹੇ, ਮੈਨੂੰ ਤੇ ਕੋਈ ਫਰਕ ਨਹੀਂ ਪੈਂਦਾ। ਮੈਂ ਤੇ ਕੇਸ ਕੀਤਾ, ਮੈਂ ਮਰ ਵੀ ਜਾਊਂ ਤੇ ਕੋਈ ਫਰਕ ਨਹੀਂ ਪੈਣਾ, ਫਰਕ ਪੈਣਾ ਤੈਨੂੰ। ਮੈਂ ਵੀ ਆਪਣਾ ਪਠਾਣਾਂ ਵਾਂਗੂ ਖੱਪਣ ਸਿਰ ਤੇ ਹੀ ਰੱਖਦਾ। ਔਰ ਇਹ ਆਪਣੀ ਹਰਕਤਾਂ ਤੋਂ ਬਾਜ਼ ਆ ਜਾ। ਅੱਜ ਦੇਣ ਲੱਗਾ ਦਰਖਾਸਤ, ਤੇ ਉਹ ਜਿਹੜੀ ਮੈਂ ਦਰਖਾਸਤ ਦਊਂਗਾ ਨਾ, ਉਹਦੀ ਮੈਂ ਸ਼ਾਮ ਨੂੰ ਫਿਰ ਵੀਡੀਓ ਬਣਾ ਕੇ ਦੱਸੂੰਗਾ ਕਿ ਆਹ ਮੈਂ ਦੇ ਆਇਆ ਈ, ਜਾ ਜੋ ਪੁੱਟਿਆ ਜਾਂਦਾ ਪੁੱਟ ਲਾ। ਔਰ ਬਕਵਾਸ ਕਰਨ ਵਾਲੇ ਆਪਣੇ ਦਾਇਰੇ 'ਚ ਰਹਿ ਕੇ ਬਕਵਾਸ ਕਰਿਆ ਕਰਨ। ਔਰ ਸਾਧ ਸੰਗਤ ਜੀ, ਇਹੋ ਜਿਹੇ ਜਿਹੜੇ ਬੰਦੇ ਜਿਨ੍ਹਾਂ ਨੇ ਪੰਜਾਬ 'ਚ ਨਸ਼ਾ ਫੈਲਾਇਆ ਵਾ, ਜਿਨ੍ਹਾਂ ਨੇ ਗਰਮ ਖਿਆਲੀ ਹੈ, ਜਿਹੜੇ ਦੂਜੀ ਧਿਰ ਨੂੰ ਸਪੋਰਟ ਕਰਦੇ ਆ ਤੇ ਆਪਣੇ ਆਪ ਨੂੰ ਬੜਾ ਪੰਥਕ ਕਹਾਉਂਦੇ ਆ, ਇਹੋ ਜਿਹੇ ਬੰਦਿਆਂ ਨੂੰ ਨੱਥ ਪਾਉਣੀ ਇੱਕ ਮੇਰੀ ਮਜਬੂਰੀ ਹੋ ਗਈ ਆ। ਔਰ ਸੀਐਮ ਸਾਹਿਬ ਨੂੰ ਪਤਾ, ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਪਤਾ, ਮੈਂ ਲਿਖ ਲਿਖ ਕੇ ਦਿੱਤਾ, ਮੈਂ ਲੜਿਆ। ਉਹ 24 ਸਾਲ ਲੜਿਆ, 24 ਸਾਲ ਚਰਨ ਸਿੰਘ ਹਾਈ ਕੋਰਟ 'ਚ ਕੇਸ ਜਿਹੜਾ ਡਿਸਟ੍ਰਿਕਟ 'ਚ ਲੜ ਲਏ ਤੇ ਉਹਦੇ ਘਰ ਦੇ ਬੂਹੇ ਦੂਜੇ ਪਾਸੇ ਲੱਗ ਜਾਂਦੇ। ਕੀ ਗੱਲ, ਮੈਨੂੰ ਘਰ ਦੀ ਲੋੜ ਨਹੀਂ? ਮੈਨੂੰ ਪਰਿਵਾਰ ਦੀ ਲੋੜ ਨਹੀਂ? ਮੈਂ ਬੰਦਾ ਨਹੀਂ ਹਾਂ? ਆਈਂ ਪੁੱਤ, ਉੱਥੇ ਫਿਰ ਕਰਾਂਗੇ ਗੱਲ। ਇੰਨੀ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉੱਥੇ ਤੱਕ ਪਹੁੰਚੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਅੱਜ ਮੈਂ ਜਾ ਰਿਹਾ, ਫਿਰ ਜਦੋਂ ਆਊਂਗਾ, ਆਣ ਕੇ ਮੈਂ ਫਿਰ ਆਪ ਜੀ ਦੇ ਰੂਬਰੂ ਹੋਊਂਗਾ ਤੇ ਦੱਸੂੰਗਾ ਕਿ ਆਹ ਦੇ ਆਇਆ ਈ ਮੈਂ, ਆਹ ਨੰਬਰ ਈ, ਤੇ ਤਗੜਾ ਹੋ ਜਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਇਹੋ ਜਿਹੇ ਬੰਦਿਆਂ ਨੂੰ ਜਿਹੜੇ ਗਰਮ ਖਿਆਲੀ, ਜਿਨ੍ਹਾਂ ਨੇ ਲੋਕਾਂ ਦੇ ਘਰਾਂ ਦੇ ਬੱਚੇ ਮਰਵਾਤੇ ਆ, ਅੱਜ ਵੀ ਖਾਲਿਸਤਾਨ ਦੀ ਹਮਾਇਤ ਕਰਦੇ ਆ। ਮੈਂ ਕਹਿੰਦਾ ਕੀ ਮਿਲਿਆ ਖਾਲਿਸਤਾਨ ਦੇ ਵਿੱਚੋਂ?
ਇਹ ਬੜੀਆਂ ਗਾਂਹ ਦੀਆਂ ਗੱਲਾਂ ਜਾਣੀਆਂ। ਕੁਲਦੀਪ ਸਿੰਘ, ਹੌਸਲਾ ਕਰ। ਐਡਾ ਜਿਹੜਾ ਤੇਰੇ ਖੂਨ ਉਬਾਲਾ ਖਾਂਦਾ ਨਾ, ਇਹਨੂੰ ਹੌਸਲਾ ਰੱਖ। ਤੇਰੀ ਸਾਰੀਆਂ ਗੱਲਾਂ ਦੇ ਜਵਾਬ ਵੀ ਦਊਂਗਾ ਤੇ ਤੇਰੀ ਤਸੱਲੀ ਵੀ ਕਰਾਊਂਗਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।